ਜਿਹੜੇ ਮਰੀਜ਼ਾਂ ਨੂੰ ਹੁਣ ਸਰਵਾਈਕਲ ਦੀ ਦਿੱਕਤ ਹੈ, ਆਮ ਤੌਰ ਤੇ ਲੇਡੀਜ਼ ਨੂੰ ਇਹ ਦਿੱਕਤ ਬਹੁਤ ਜ਼ਿਆਦਾ ਹੁੰਦੀ ਹੈ। ਆਪਾਂ ਫੋਨ ਚਲਾਉਣੇ ਆ ਤੇ ਬੈੱਡ ਤੇ ਲੇਟੇ ਰਹਿੰਦੇ ਆ, ਪੋਸਚਰ ਖਰਾਬ ਹੋਣ ਕਰਕੇ, ਧੌਣ ਮੁੜਨ ਕਰਕੇ ਇੱਥੇ ਸੋਜ ਹੋ ਜਾਂਦੀ ਹੈ, ਇੱਕ ਵੱਟਾ ਜਿਹਾ ਬਣ ਜਾਂਦਾ, ਬਾਲ ਕਾਈਂਡ ਆਫ ਥਿੰਗ ਬਣ ਜਾਂਦੀ ਹੈ, ਸਵੈਲਿੰਗ ਆ ਜਾਂਦੀ ਹੈ ਤੇ ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਧੌਣ ਨਹੀਂ ਹਿਲਦੀ। ਸੋ ਉਹਨਾਂ ਲਈ ਆਪਾਂ ਆਹ ਨੁਸਖਾ ਬਣਾਇਆ ਹੈ, ਸ਼ੋਥਾਰੀ ਚੂਰਨ। ਬਹੁਤ ਹੀ ਇਫੈਕਟਿਵ ਚੂਰਨ ਹੈ। ਜਿਵੇਂ ਇੱਕ ਪੇਨ ਕਿਲਰ ਹੁੰਦਾ ਹੈ, ਕੋਈ ਕੈਮੀਕਲ ਪੇਨ ਕਿਲਰ ਹੁੰਦਾ, ਤੁਹਾਨੂੰ ਸ਼ੱਕ ਹੋ ਜਾਏਗਾ ਕਿ ਇਹ ਨੈਚੁਰਲ ਹੈ ਜਾਂ ਨਹੀਂ। ਤੁਸੀਂ ਇਹਨੂੰ ਲਓਗੇ, ਇਹਦਾ ਤੁਸੀਂ ਇੱਕ 1/4 ਸਪੂਨ ਇਹਦੀ ਡੋਜ਼ ਹੈ, ਚੌਥਾ ਚਮਚਾ ਇਹ ਤੁਸੀਂ ਲਿਆ, 2 ਮਿੰਟਾਂ ਦੇ ਵਿੱਚ ਅਸਰ ਕਰੇਗਾ, ਨਾਲੇ ਤੁਹਾਡੀ ਸਵੈਲਿੰਗ ਘਟੇਗੀ, ਨਾਲੇ ਤੁਹਾਡਾ ਦਰਦ ਘਟੇਗਾ। ਇਹਦੇ ਵਿੱਚ ਆਪਾਂ ਹਲਦੀ, ਨਾਗਰ ਮੋਥਾ, ਚਵਿਆ, ਚਿੱਤਰਕ, ਕਾਲੀ ਮਿਰਚ, ਸੌਂਠ ਵਰਗੀਆਂ ਔਸ਼ਧੀਆਂ ਪਾਈਆਂ ਤੇ ਬਹੁਤ ਹੀ ਅੱਛਾ ਰਿਲੀਫ ਦੇਗਾ। ਇਹਨੂੰ ਰੈਗੂਲਰਲੀ ਯੂਜ਼ ਕਰੋਗੇ, ਤੁਸੀਂ ਸਰਵਾਈਕਲ ਤੋਂ ਰਾਹਤ ਪਾ ਸਕਦੇ ਹੋ।
ਮਿਲੂ ਕਿੱਥੋਂ ਜੀ
ਇਹ? ਮਿਲੇਗਾ ਤੁਹਾਨੂੰ ਰਾਹਤ ਆਯੁਰਵੇਦਾ ਤੋਂ। ਇਹ ਮੇਰਾ ਨਾਮ ਹੈ ਡਾਕਟਰ ਜਸ਼ਨੂਰ ਕੌਰ ਮਾਨ ਤੇ ਮੇਰਾ ਬਣਾਇਆ ਨੁਸਖਾ ਹੈ। ਤੁਸੀਂ ਇਸ ਨੂੰ ਆਨਲਾਈਨ ਆਰਡਰ ਕਰ ਸਕਦੇ ਹੋ। ਮੇਰੇ ਨਾਲ ਗੱਲ ਕਰਨੀ ਹੈ ਤਾਂ ਤੁਸੀਂ ਅਪਾਇੰਟਮੈਂਟ ਵੀ ਬੁੱਕ ਕਰ ਸਕਦੇ ਹੋ। ਕੋਈ ਹੋਰ ਤੁਹਾਡੇ ਘਰੇ ਬਿਮਾਰ ਹੈ ਜਾਂ ਕੋਈ ਵੀ ਬਿਮਾਰੀ ਹੈ, ਆਪਣੇ ਕੋਲੇ ਹਰ ਤਰੀਕੇ ਦੇ ਨੁਸਖੇ ਇੱਥੇ ਪਏ ਨੇ, ਚਾਹੇ ਉਹ ਸਰਵਾਈਕਲ ਦਾ ਹੋਵੇ, ਚਾਹੇ ਉਹ ਲਿਵਰ ਦਾ ਹੋਵੇ ਤੇ ਚਾਹੇ ਤੁਹਾਨੂੰ ਡਾਇਬੀਟੀਜ਼ ਹੈ। ਅਗਰ ਤੁਹਾਨੂੰ ਡਾਇਬੀਟੀਜ਼ ਵੀ ਹੈ ਤਾਂ ਡਾਇਬੀਟੀਜ਼ ਦਾ ਵੀ ਨੁਸਖਾ ਆਪਣੇ ਕੋਲੇ ਪਿਆ ਹੈ ਤੇ ਹੋਰ ਬਹੁਤ ਸਾਰੀਆਂ ਨੈਚੁਰਲ ਦਵਾਈਆਂ ਪਈਆਂ ਜਿਹਦੇ ਨਾਲ ਤੁਸੀਂ ਆਪਦੀ ਦਿੱਕਤਾਂ ਤੋਂ ਰਾਹਤ ਪਾ ਸਕਦੇ ਹੋ।
ਤੇ ਇੱਕ ਲੀਵਰ ਬਾਰੇ ਤੁਸੀਂ ਦੱਸਿਆ ਡਾਕਟਰ ਸਾਹਿਬ, ਤੁਸੀਂ ਲੀਵਰ ਦੇ ਅੱਜ ਕੱਲ੍ਹ ਬੜੇ ਮਤਲਬ 50 ਲੀਵਰ ਲੋਕਾਂ ਦੇ ਖਰਾਬ ਹੋ ਜਾਂਦੇ।
ਜੀ।
ਕੀ ਕਾਰਨ ਕੀ ਹੈ?
ਸਭ ਤੋਂ ਪਹਿਲਾਂ ਤਾਂ ਆਪਦਾ ਹਾਜ਼ਮਾ ਠੀਕ ਕਰੋ। ਤੁਸੀਂ ਗੈਸ ਤੇਜ਼ਾਬ ਨੂੰ ਇਗਨੋਰ ਨਹੀਂ ਕਰਨਾ। ਹਰ ਬੰਦਾ ਆਲਮੋਸਟ ਅੱਜ ਕੱਲ੍ਹ ਤੇਜ਼ਾਬ ਦਾ ਸ਼ਿਕਾਰ ਹੈ, ਗੈਸ ਦਾ ਸ਼ਿਕਾਰ ਹੈ ਤੇ ਕਹਿੰਦਾ ਜੀ ਠੀਕ ਹੈ ਜੀ, ਇੱਕ ਗੋਲੀ ਸਵੇਰ ਖਾਲੀ ਪੇਟ ਆਪਾਂ ਲੈ ਲਈਏ, ਤੇ 20-20 ਸਾਲ ਹੋ ਚੁੱਕੇ ਆਪਾਂ ਨੂੰ ਇਹ ਗੋਲੀਆਂ ਲੈਂਦੇ ਹੋਏ। ਲੇਕਿਨ ਇਸ ਚੀਜ਼ ਨੂੰ ਇਗਨੋਰ ਨਹੀਂ ਕਰਨਾ, ਅੱਛਾ ਖਾਣਾ ਖਾਣਾ ਹੈ, ਆਪਦੀ ਹਰ ਮਰਜ਼ ਨੂੰ ਤੁਸੀਂ ਠੀਕ ਕਰਨਾ ਹੈ। ਤੇ ਅਗਰ ਤੁਹਾਡਾ ਲਿਵਰ ਖਰਾਬ ਹੋ ਚੁੱਕਿਆ ਹੈ ਤਾਂ ਤੁਸੀਂ ਭੂਮੀ ਆਮਲਾ ਤੇ ਪੁਨਰਨਵਾ ਨੂੰ ਵਰਦਾਨ ਮੰਨੋ ਰੱਬ ਦਾ, ਇਹਨਾਂ ਹਰਬਸ ਨੂੰ, ਇਹਨਾਂ ਨੁਸਖਿਆਂ ਨੂੰ ਤੁਸੀਂ ਯੂਜ਼ ਕਰੋ। ਭੂਮੀ ਆਮਲਾ ਚਾਹੇ ਤੁਸੀਂ ਆਪਦੇ ਘਰੇ ਲਵਾਓ, ਚਾਹੇ ਤੁਹਾਨੂੰ ਆਪਦੇ ਗੁਆਂਢ ਤੋਂ ਮਿਲ ਜੇਗਾ, ਇਹਦਾ ਤੁਸੀਂ ਜੂਸ ਬਣਾਉਣਾ ਹੈ। ਤੇ ਭੂਮੀ ਆਮਲਾ ਦਾ 5 ਚਮਚੇ ਜੂਸ ਤੁਸੀਂ ਦੁੱਗਣੇ ਪਾਣੀ ਵਿੱਚ ਸਵੇਰ ਸ਼ਾਮ ਖਾਲੀ ਪੇਟ ਲੈਣਾ ਹੈ। ਸਵੇਰ ਉੱਠ ਕੇ ਖਾਲੀ ਪੇਟ ਤੇ ਸ਼ਾਮ ਨੂੰ 4 ਕੁ ਵਜੇ ਜਦੋਂ ਆਪਾਂ ਖਾਲੀ ਪੇਟ ਹੁੰਦੇ ਹਾਂ, ਉਦੋਂ ਤੁਸੀਂ ਲਓ। ਪੁਨਰਨਵਾ, ਜਿਹਨੂੰ ਆਪਾਂ ਇਟਸਿਟ ਕਹਿੰਦੇ ਆ, ਆਮ ਤੌਰ ਤੋਂ ਇਹ ਖੇਤਾਂ 'ਚ ਬੇਸ਼ੁਮਾਰ ਮਿਲਦੀ ਹੈ, ਉਹ ਤੁਸੀਂ ਯੂਜ਼ ਕਰੋ। ਉਹਦਾ ਸਾਰਾ ਜਿਹੜਾ ਪਲਾਂਟ ਹੈ ਉਹ ਲੈ ਕੇ ਉਹਨੂੰ ਧੋ ਕੇ ਤੁਸੀਂ ਕਾੜ੍ਹਾ ਬਣਾਓ। 1.5 ਗਲਾਸ ਪਾਣੀ ਵਿੱਚ ਉਹਨੂੰ ਉਬਾਲੋ, ਇੱਕ ਪੌਦਾ ਚੱਕ ਲਓ ਉਹਦਾ ਜਾਂ ਕੁਛ ਉਹਦੇ ਪੱਤੇ ਚੱਕ ਲਓ, ਉਹਨੂੰ ਤੋੜ ਕੇ ਤੁਸੀਂ ਉਬਾਲਣਾ ਹੈ। ਜਦੋਂ ਚੌਥਾ ਗਲਾਸ ਰਹਿ ਜੇ, 100 ml ਰਹਿ ਜੇ ਪਾਣੀ, ਉਦੋਂ ਤੁਸੀਂ ਉਹਨੂੰ ਯੂਜ਼ ਕਰਨਾ ਹੈ। ਇਹਨੂੰ ਵੀ ਤੁਸੀਂ ਕਾੜ੍ਹੇ ਨੂੰ ਦਿਨ 'ਚ ਦੋ ਵਾਰ ਯੂਜ਼ ਕਰ ਸਕਦੇ ਹੋ। ਰੱਬ ਦਾ ਦਿੱਤਾ ਵਰਦਾਨ ਹੈ ਲਿਵਰ ਵਾਲਿਆਂ ਲਈ ਤੇ ਇੱਕ ਮਹੀਨੇ 'ਚ ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ। ਅਗਰ ਤੁਹਾਡੇ ਕੋਲ ਨਹੀਂ ਹੈਗਾ ਅਵੇਲੇਬਲ, ਤੁਸੀਂ ਪੁਨਰਨਵਾ ਦਾ ਚੂਰਨ ਵੀ ਲੈ ਸਕਦੇ ਹੋ। ਆਪਦੇ ਪੰਸਾਰੀ ਕੋਲੇ ਜਾਓ ਤੇ ਉਹਨਾਂ ਨੂੰ ਕਹੋ ਮੈਨੂੰ ਪੁਨਰਨਵਾ ਦਾ ਚੂਰਨ ਦਿਓ, ਤੇ ਅੱਧਾ ਚਮਚਾ ਸਵੇਰ ਸ਼ਾਮ ਤੁਸੀਂ ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਗਰਮ ਪਾਣੀ ਨਾਲ ਤੁਸੀਂ ਪੁਨਰਨਵਾ ਦਾ ਚੂਰਨ ਵੀ ਲੈ ਸਕਦੇ ਹੋ।